ਮੰਗਾ ਲੈ ਜਿਹੜਾ ਕੁਝ ਖਾਣਾ ਹੀ ਹੁਣ ਮੰਗਾ ਲੈ।
ਅੱਛਾ, ਮੇਰੀ ਗੱਲ ਸੁਣੋ, ਇਹ ਮਰਨ ਮਿੱਟੀ ਪੀਜ਼ਾ ਮੰਗਾ ਲਓ।
ਮਰਨ ਮਿੱਟੀ ਪੀਜ਼ਾ ਨਹੀਂ, ਮਾਰਗਰੀਟਾ ਪੀਜ਼ਾ ਹੁੰਦਾ ਹੈ।
ਅੱਛਾ, ਮਾਰਕੀਟ ਜੋ ਵੀ ਹੈ ਮੰਗਾ ਲਓ।
ਉਹ ਯਾਰ ਐਂ ਕਰ, ਸਿਰ ਦਰਦ ਬੜੀ ਹੁੰਦੀ ਪਈ ਐ, ਕੋਈ ਕੌਫੀ ਮੰਗਾ ਲੈ ਕੋਈ ਨਾ ਕੋਈ।
ਅੱਛਾ, ਕੌਫੀ ਮੰਗਾਵਾਂ?
ਆਹੋ।
ਅੱਛਾ, ਆਪਾਂ ਨਾ ਆਹ ਹੌਟ ਕੌਫੀ ਮੰਗਾਨੇ ਆ, ਆਹ ਦਾਲ ਚ ਗੁੰਨੀ ਕੌਫੀ ਹੈ, ਦਾਲ ਚ ਗੁੰਨੀ ਕੌਫੀ।
ਹੈਂ? ਉਹ ਦਾਲ ਚ ਗੁੰਨੀ ਕੌਫੀ ਨਹੀਂ, ਡਲਗੋਨਾ ਕੌਫੀ ਹੈ ਯਾਰ।
ਚਲੋ ਜੋ ਵੀ ਹੈ।
ਕਿੰਨੀ ਦੇਰ ਹੋ ਗਈ, ਨਾਲ ਕੁਛ ਨਾ ਕੁਛ ਖਾਣ ਨੂੰ ਉਂਝ ਵੀ ਕਹਿ ਦੇ, ਕੋਈ ਬਰਗਰ ਬੁਰਗਰ ਕਹਿ ਦੇ ਕੋਈ।
ਚਲੋ ਠੀਕ ਹੈ, ਆਪਾਂ ਨਾ ਆ ਵੇਗ ਗਰਲਫ੍ਰੈਂਡ ਨਾ ਬੁਰਜਰ ਮੰਗਾ ਲੈਂਦੇ ਆ, ਠੀਕ ਹੈ? ਆਹ ਮੰਗਾਉਂਦੇ ਆ, ਬੜਾ ਵਧੀਆ, ਕਿੱਡਾ ਵਧੀਆ ਬਰਗਰ ਹੈ।
ਇਹ ਗੁਰੀ ਫਲ ਬਰਗਰ ਨਹੀਂ ਹੈਗਾ, ਵੈਜ ਗ੍ਰਿਲਡ ਬਰਗਰ ਹੈ। ਐਂ ਕਰ, ਸਾਰਾ ਕੁਝ ਛੱਡ ਤੇ ਆ ਨਾ ਰੀਫਰੈਸ਼ਰ ਚ ਇੰਡੀਗੋ ਮੰਗਾ ਲੈ ਇੱਕ।
ਇੰਡੀਗੋ? ਇੰਡੀਗੋ ਭੁੱਲ ਜਾਓ, ਇੰਡੀਗੋ ਨਹੀਂ ਮੇਰੇ ਪਿਓ ਨੇ ਤੁਹਾਨੂੰ ਦੇਣੀ। ਇੰਡੀਗੋ ਲੈਣਾ ਹੈ ਜਿਹੜਾ ਮੇਰੇ ਪਿਓ ਕੋਲੋਂ ਮਸਾਂ ਆਪਣੀ ਨਾ ਕੋ ਸਰੀ ਹੈ, ਇੰਡੀਗੋ ਲੈਣੀ ਤੁਸੀਂ।